ਮੇਰਾ ਨਾਮ ਜੋਤੀ ਵੀਰ ਜੀ। ਭਾਜੀ ਕਾਫੀ ਦੁਕਾਨ ਭਾਜੀ। ਮੈਂ ਵੀਰ ਜੀ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਨਿੰਮਕੇ ਦੀਆਂ ਬੋਤਲਾਂ ਠੰਡੇ ਦਾ ਪਾਣੀ ਠੰਡਾ ਪਾਣੀ ਰੱਖਿਆ ਏ ਨਾਲ। ਕਿੰਨੇ ਵਾਰ ਜੀ? ਇਹ ਵਿਕਾਸ ਭਾਜੀ ਉਹਨਾਂ ਮਾਦੀ ਸੇਵਾ ਵਾਲੇ ਐਨਜੀਓ ਚਲਾਉਂਦੇ ਜਿਹਦੇ ਉਹਨਾਂ ਨੇ ਇਹ ਕੀਤੀ ਜੀ। ਸ਼ੁਰੂਆਤ। ਫਿਰ ਕਿਥੋਂ ਹੋਈਗਾ ਚੱਲ ਜਾਂਦਾ? ਹਾਂਜੀ ਅੱਜ 4 ਦਿਨ ਹੋਏ ਆ ਮੈਨੂੰ ਸ਼ੁਰੂ ਕੰਮ ਕੀਤੇ ਨੂੰ ਟਾਈਮ ਪਾਸ ਹੋਈ ਜਾਂਦਾ ਹਲੇ ਤੁਹਾਨੂੰ ਪਤਾ ਹੌਲੀ ਹੌਲੀ ਕੰਮ ਚੱਲਣਾ ਅੱਗੇ। ਕਿਸ ਤਰ੍ਹਾਂ ਬਹੁਤ ਕੀਤੀ ਜੀ? ਕਿਉਂਕਿ ਉਹਨਾਂ ਕਰਦੇ ਜੀ। ਮੈਂ ਨਾ ਵੇਝੇ ਕਿਸੇ ਦੇ ਘਰੇ ਕੰਮ ਕਰਦੀ ਸੀਗੀ ਤੇ ਉਹਨਾਂ ਨੇ ਮੇਰੀ ਗੱਲਬਾਤ ਅੱਗੇ ਚਲਾਈ ਸੀਗੀ ਫਿਰ ਮੈਂ ਉਹਨਾਂ ਦੇ ਕੋਲ ਗਈ ਸੀ ਆਪਣੀ ਹਲਾਤ ਵਰ ਦੱਸਾਂ ਹਲਾ ਤਾਂ ਮੇਰੇ ਦਾਈਕ ਮਹਾਂ ਡੀ ਗਿਆ ਆਪਾਂ ਤੇ ਇੱਕ ਮੇਰੀ ਬੱਚੀ ਹੀ ਘਰ ਵਾਲਾ ਮੇਰੇ ਠੀਕ ਨਹੀਂ ਹੈਗੇ ਤੇ ਇਸ ਕਰਕੇ ਫਿਰ ਮੈਂ ਕਿਸੇ ਦੇ ਘਰੇ ਕੰਮ ਕਰਨ ਜਾਂਦੀ ਹਾਡਾ ਟਾਈਮ ਪਾਸ ਨਹੀਂ ਸੀ ਹੁੰਦਾ ਕਿਰਾਏ ਤੇ ਆਪਾਂ ਰੰਨੇ ਹੀਗੇ ਤੇ ਫਿਰ ਮੈਂ ਜਿੰਦਰ ਜਾਂਦੀ ਸੀ ਕੰਮ ਕਰਨ ਉਹਨਾਂ ਦੇ ਦੀ ਹੁਣ ਆ ਉਹਨਾਂ ਦੇ ਵਾਕਫ ਹੀ ਭਾਜੀ ਐਨ ਜੀਓ ਵਿੱਚ ਲੱਗੇ ਹੀ ਕਿ ਉਹਨਾਂ ਨਾਲ ਸੇਵਾ ਵਾਲੇ ਉਹਨਾਂ ਨੇ ਉਹਨਾਂ ਦੇ ਨਾਲ ਗੱਲ ਕੀਤੀ ਫਿਰ ਭਾਜੀ ਉਹਨਾਂ ਨੇ ਸਾਨੂੰ ਮਲਾਇਆ ਵਿਕਾਸ ਭਾਜੀ ਉਹਨਾਂ ਨਾਲ ਫਿਰ ਉਹਨਾਂ ਨੇ ਮੈਂ ਇੱਕ ਦਿਨ ਉਹਨਾਂ ਨੂੰ ਮਿਲਣ ਵਾਸਤੇ ਗਈ ਸੀਗੀ ਫਿਰ ਉਹਨਾਂ ਨੇ ਮੈਨੂੰ ਕਿਹਾ ਹੈਗਾ ਕਿ ਕੋਈ ਗੱਲ ਨਹੀਂ ਜੇ ਤੁਸੀਂ ਕੋਈ ਕੰਮ ਖੋਲਣਾ ਚਾਹੁੰਦੇ ਜੇ ਤਾਂ ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ ਫਿਰ ਮੈਂ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜਾ ਵੀ ਕੰਮ ਮੈਨੂੰ ਦਿਓਗੇ ਮੈਂ ਕਰੂੰਗੀ ਉਹ ਕਹਿੰਦੇ ਚਲੋ ਕੋਈ ਗੱਲ ਨਹੀਂ ਜੇ ਤੁਹਾਡੇ ਚਾਹਤ ਹੈਗੀ ਆ ਕੰਮ ਕਰਨ ਦੀ ਤੇ ਤੁਹਾਨੂੰ ਜਰੂਰ ਖੋਲ ਕੇ ਦਵਾਂਗੇ ਫਿਰ ਅੱਜ ਉਹਨਾਂ ਨੇ 4 ਦਿਨ ਹੋ ਗਏ ਮੈਨੂੰ ਚਨੀਆਰ ਦਾ ਕੰਮ ਖੋਲ ਕੇ ਦਿੱਤਾ ਆ ਵੀਰ ਜੀ ਸਾਰੀ ਕਲਸੀ ਜੀ ਵੀ ਆਏ ਹੀ ਔਰ ਉਹ ਉਪਨ ਕਰਾ ਕੇ ਦੇ ਆ ਹਾਂਜੀ ਉਹਨਾਂ ਨੇ ਕਰਕੇ ਦਿੱਤਾ ਜੀ ਕਹ ਲੱਗਾ ਰਹਿਤਾਂ ਨੂੰ ਮਿਲ ਗਿਆ ਦੋ ਓਲਿਗਾਤਾਂ ਨੂੰ ਮਿਲ ਗਿਆ ਨਾਲੇ ਤਨ ਮੈਨੂੰ ਬਹੁਤ ਖੁਸ਼ੀ ਹੋਈ ਮਤਲਬ ਕੀ ਸੀ ਬਰਾਖੋਸ਼ ਹੋਏ ਕਿ ਚਲੋ ਸਾਡਾ ਕੰਮ ਖੁੱਲ ਗਿਆ ਵਾ ਅੱਗੇ ਜਿਸ ਤਰ੍ਹਾਂ ਮੈਂ ਕੰਮ ਕਰਨ ਜਾਂਦੀ ਸੀ ਜਾਂ ਕਿਹਦੇ ਕੋਲੋਂ ਮੰਗਦੀ ਸੀ ਹੁਣ ਮੈਨੂੰ ਉਹ ਜ਼ਰੂਰਤ ਨਹੀਂ ਹੈ ਦੀ ਹੋਰ ਮੈਂ ਆਪਣਾ ਕੰਮ ਕਰਾਂਗੀ ਕਿੰਨੇ ਬੱਚੇ ਮੇਰੇ ਦੋ ਇੱਕ ਬੇਟੀ ਬੇਟੀ ਨੂੰ ਰੋਜ਼ਗਾਰ ਮਿਲ ਗਿਆ ਤਾਂ ਬੱਚਿਆਂ ਨੂੰ ਕੀ ਬਣਾਉਣਾ ਹੁਣ ਬੱਚਿਆਂ ਨੂੰ ਅਸੀਂ ਮੈਂ ਵੇਖੂ ਭਰਾ ਕਿ ਮੈਂ ਮੇਰੀ ਛੋਟੀ ਤੋਂ ਖਵਾਇਸ਼ ਆ ਕਿ ਜਿੱਦਾਂ ਦੇ 10 ਦਿਨ ਵੇਖੀਏ ਗਾੜੀ ਮੇਰੀ ਬੱਚੀ ਦਾ ਉਹ ਦਿਨ ਵੇਖੀ ਮੈਂ ਉਹਨੂੰ ਪੜਾਵਾਂਗੀ ਲਿਖਾਵਾਂਗੀ ਜੋ ਵੀ ਉਹ ਫਿਊਚਰ ਚ ਬੰਨਣਾ ਚਾਹੂਗੀ ਮੈਂ ਜ਼ਰੂਰ ਬਣਾਵਾਂਗੀ ਕਿਉਂਕਿ ਆਪਾਂ ਵੀ ਸਾਡੇ ਘਰ ਜਾ ਕੇ ਇੱਕ ਵਾਰੀ ਦੇਖਿਆ ਸੀ ਉਹਨੂੰ ਪੜਾਹ ਮੰਗ ਹਾਂਜੀ ਹਾਂਜੀ ਤੁਸੀਂ ਖੁਦ ਗਏ ਤੁਹਾਨੂੰ ਪਤਾ ਹੀ ਆ ਕੀ ਕਹਿਣਾ ਦੁੱਧ ਜਿਹੜਾ ਸਾਡੇ ਵਰਗੇ ਮੈਂ ਤਾਂ ਬਸ ਵੀ ਜੀ ਇਹੀ ਕਹਿਣਾ ਚਾਹੁੰਦੀ ਕਿ ਜਿਹੜੇ ਮੇਰੇ ਵਰਗੇ ਕੋਈ ਨਹੀਂ ਸਾਰੇ ਜਾਣੇ ਹਿੰਮਤ ਨਾ ਹਾਰੋ ਜੋ ਸਾਨੂੰ ਰੱਬ ਨੇ ਸਰਤੀ ਤੇ ਭੇਜਿਆ ਸਾਡਾ ਕੁਝ ਸੋਚਿਆ ਵੀ ਆ ਮੇਰੇ ਵਾਂਗੂ ਮੈਂ ਬੜੇ ਕਸ਼ਟ ਪਾ ਕੇ ਬੜੀਆਂ ਮੁਸੀਬਤਾਂ ਝਾ ਕੇ ਇੱਥੋਂ ਤੱਕ ਪਹੁੰਚੀ ਆ ਤੇ ਪ੍ਰਮਾਤਮਾ ਨੇ ਮੈਨੂੰ ਪਹੁੰਚਾਇਆ ਵੀ ਤੁਸੀਂ ਵੀ ਵਿਸ਼ਵਾਸ ਰੱਖੋ ਪ੍ਰਮਾਤਮਾ ਤੇ ਯਕੀਨ ਰੱਖੋ ਤੇ ਆਪਣੀ ਮਿਹਨਤ ਦੀ ਕਰੋ ਤੇ ਮਿਹਨਤ ਦਿਖਾਓ ਲੱਗਦਾ ਨਹੀਂ ਤਾਂ ਆਪਣੇ ਕੁਝ ਦਿਨ ਕਿ ਰੱਬ ਨੇ ਆ ਹਾਂਜੀ ਹਾਂਜੀ ਜ਼ਰੂਰ ਹੈਗਾ ਆ ਮੈਨੂੰ ਸ਼ੁਰੂ ਤੋਂ ਵਿਸ਼ਵਾਸ ਸੀ ਕਿ ਚਲੋ ਜੇ ਅੱਜ ਮੇਰੇ ਤੇ ਮਾਰੇ ਦਿਨ ਕਦੀ ਚੰਗੇ ਵੀ ਤਾਂ ਆਉਣਗੇ ਤੇ ਪ੍ਰਮਾਤਮਾ ਨੇ ਚਲੋ ਮੇਰਾ ਕੰਮ ਸ਼ੁਰੂ ਕਰਵਾਤਾ ਵਾ ਹੌਲੀ ਹੌਲੀ ਆਪੇ ਦਿਨ ਬਦਲਦੇ ਜਾਣਗੇ ਮੇਨਤ ਕਰਕੇ ਆਪਾਂ ਚੰਗੇ ਗਏ ਹਾਂ ਹਾਂਜੀ ਹਾਂਜੀ ਪਰਵਾਹ ਚ ਕਿਤਾਬ ਦੀ ਸਹੀ ਸੋਚ ਦਾ ਪਤਾ ਲੱਗਿਆ ਕਿ ਦੁਕਾਨ ਨੇ ਲੱਗੀ ਹਾਂ ਮੈਨੂੰ ਤੇ ਇੱਕਦਮ ਸਰਪ੍ਰਾਈਜ਼ ਸਰਪ੍ਰਾਈਜ਼ ਹੀ ਮਿਲਿਆ ਹੈਗਾ ਮੈਂ ਤੇ ਨਾ ਕਿਤੇ ਗਈ ਹੀਗੀ ਤੇ ਉੱਥੋਂ ਮੈਨੂੰ ਉਹਨਾਂ ਨੇ ਫੋਨ ਕਰਕੇ ਸੱਦਿਆ ਸੀ ਕਿ ਤੁਸੀਂ ਇੱਥੇ ਆਓ ਤੇ ਮੈਂ ਜਦੋਂ ਆਈ ਸੀ ਮੇਰੇ ਆਂਦਿਆਂ ਨੂੰ ਉਹਨਾਂ ਨੇ ਸਾਰਾ ਕੁਝ ਕਰ ਛੱਡਿਆ ਸੀਗਾ ਕਿੱਦਾਂ ਲੱਗਾ ਤੇ ਰੋਜੀ ਨੂੰ ਪਤਾ ਲੱਗਾ ਮੇਰੇ ਵਾਸਤੇ ਦੁਕਾਨ ਹੈ ਹਾਂਜੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਜੀ ਇੱਕਦਮੀ ਮੈਂ ਤੇ ਚੌਂਕੀ ਗਈ ਸੀ ਕਿ ਇਹ ਐਡੀ ਜਲਦੀ ਕਿਸ ਤਰ੍ਹਾਂ ਹੋ ਸਕਦਾ ਆ ਤੈਨੂੰ ਪਤਾ ਕੋਈ ਵੀ ਕੰਮ ਹੋਏ ਉੱਚੇ ਟਾਈਮ ਲੱਗਦਾ ਆ ਪਰ ਇੱਥੇ ਟਾਈਮ ਨਹੀਂ ਲੱਗਾ ਉਹਨਾਂ ਨੇ 8-9 ਦਿਨਾਂ ਦੇ ਵਿੱਚ ਵਿੱਚ ਮੈਨੂੰ ਇਸ ਕੰਮ ਦੀ ਸ਼ੁਰੂਆਤ ਕਰਵਾ ਦਿੱਤੀ ਹੁਣ ਮੈਂ ਸੁਬਾਹ ਵੀਰ ਜੀ ਸਵੇਰੇ ਉਸ ਵਕਤ ਹੀ ਉੱਠ ਕੇ ਪਹਿਲਾਂ ਜਿੱਧਰ ਜਾਂਦੀ ਸੀ ਦੀਰੀ ਹੁਣਾ ਦੇ ਉਧਰੋਂ ਕੰਮ ਕਰਕੇ ਫਿਰ ਆਣ ਕੇ ਮੈਂ ਆਪਣੀ ਗੁੜੀਆਂ ਨੂੰ ਤਿਆਰ ਕਰਦੀ ਹਾਂ ਸਕੂਲ ਭੇਜ ਕੇ ਫਿਰ ਘਰ ਦਾ ਕੰਮ ਕਰਕੇ 10 ਵਜੇ ਮੈਂ ਇੱਥੇ ਆ ਜੀ ਹਾਂਜੀ ਹਾਂਜੀ ਫਿਰ ਸ਼ਾਮ ਨੂੰ ਕਿੰਨੇ ਭਾਜੀ ਆਪਣਾ ਨਾਮ ਦੱਸਿਓ ਵਿਕਾਸ ਮਹਿਤਾ ਜੀ ਕਾਸੀ ਇੰਦਰ ਧਿਆਨ ਕਿਸ ਤਰ੍ਹਾਂ ਪਿਆ ਇੱਕ ਹੈਂਡੀਕੈਪ ਵਾਸਤੇ ਗਰੀਬ ਆਦਮ ਵਾਸਤੇ ਵੇਖੋ ਮੇਰੀ ਨਾ ਇਹ ਹੋ ਸਕਦਾ ਹੈ ਜੇ ਆਮ ਨਾਗਰਿਕ ਸਾਥ ਦੇਣਗੇ ਹੁਣ ਇਹ ਭੈਣ ਹੈਂਡੀਕੈਪ ਹੈ ਜੀ ਕਿੰਨੀ ਚ ਸਕੂਲ ਹੈ ਜਿਹੜਾ ਅਸੀਂ ਮਦਦ ਕਰੀ ਜਾਂਦੇ ਵੇਖੋ ਸਕੂਨ ਇਹ ਖਰੀਦਿਆ ਨਹੀਂ ਜਾ ਸਕਦਾ ਇਹ ਇਹ ਮਹਿਸੂਸ ਕੀਤਾ ਜਾ ਸਕਦਾ ਵੇਖੋ ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਹੈ ਤੇ ਮੇਰੀ ਮਾਂ ਇਸ ਦੁਨੀਆ ਤੇ ਨਹੀਂ ਹੈਗੀ ਮੈਂ ਆਪਣੀ ਮਾਂ ਨੂੰ ਜਿੰਦਾ ਰੱਖਣਾ ਜਿੰਦਰ ਮੇਰੇ ਸਾਹ ਹੈਗੇ ਆ ਉੰਦਰ ਮੈਂ ਜਿੰਦਾ ਰੱਖਣਾ ਚਾਹਨਾ ਮੈਂ ਚਾਹਨਾ ਮੇਰੇ ਮਰਨ ਤੋਂ ਬਾਅਦ ਵੀ ਮੇਰੀ ਮਾਂ ਦਾ ਨਾਮ ਇਸ ਦੁਨੀਆ ਤੇ ਰਵੇ ਤੇ ਮੈਂ ਆਪਣੀ ਆਪਣੀ ਖੁਸ਼ੀ ਲਈ ਆਪਣੇ ਸਕੂਲ ਲਈ ਇਹ ਸੇਵਾ ਕਰਦਾ ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ ਨਾ ਕਿਸੇ ਪੈਸੇ ਦਾ ਲਾਲਚ ਹੈ ਨਾ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਹੈਗਾ ਮੈਨੂੰ ਬਸ ਸਕੂਨ ਚਾਹੀਦਾ ਮੈਂ ਨਾਲ ਘਰਾਂ ਦਾ ਕੰਮ ਵੀ ਕਰਦੀ ਹਾਂ ਹਾਂਜੀ ਭੈਣ ਘਰਾਂ ਦਾ ਕੰਮ ਕਰਦੀ ਹੈ ਸਵੇਰ ਨੂੰ ਪਹਿਲਾਂ ਘਰਾਂ ਦੇ ਕੰਮ ਕਰਕੇ ਆਉਂਦੀ ਹੈ ਦੋ ਫਿਰ ਇੱਥੇ ਆ ਜਾਂਦੀ ਹੈ ਟਾਈਮ ਫਿਰ ਆਪਣੇ 10 ਵਜੇ ਨਾਲ ਫਿਰ ਇੱਥੇ ਆਪਣਾ ਕੰਮ ਕਰਦੀ ਹੈ ਕੀਰਤ ਕਰਦੀ ਹੈ ਤੇ ਸ਼ਾਮ ਨੂੰ ਆਪਣੇ ਘਰ ਚਲ ਜਾਂਦੀ ਹੈ ਤੇ ਖੁਸ਼ੀ ਕਿੱਦੀ ਹੁੰਦੀ ਨਾ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ ਮੰਗੇ ਹੋਏ ਲੋਕਾਂ ਤੋਂ ਨਹੀਂ ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ 10-10 ਰੁਪਏ 20-20 ਰੁਪਏ ਦਾ ਸਾਮਾਨ ਵੇਚ ਕੇ ਉਹ ਪੈਸੇ ਇਕੱਠੇ ਕਰਨੇ ਘਰ ਜਾ ਕੇ ਗਿਣਨੇ ਹਿਸਾਬ ਲਾਣਾ ਕਿੰਨੀ ਖੁਸ਼ੀ ਦੀ ਗੱਲ ਨਾ ਕੋਈ ਕੋਈ ਮੂਰਖੀ ਬਲੇ ਬੰਦੇ ਮਹਿਸੂਸ ਨਹੀਂ ਕਰ ਸਕਦੇ ਜੋ ਖੁਸ਼ੀ ਭੈਣ ਨੂੰ ਕਿ ਤੋ ਹਾਂ ਜੀ ਇਹ ਮੇਰੇ ਸੁਖਣੇ ਵੀ ਮੇਰੇ ਬੱਚੇ ਪੜ ਜਾਣ ਪਰ ਹੁਣ ਮੈਨੂੰ ਲੱਗਦਾ ਮੇਰੇ ਬੱਚੇ ਪੜ ਜਾਣਗੇ ਦੇਖੋ ਜੀ ਕਿੰਨੀ ਵਧੀਆ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਪੜਾਉਣ ਦੀ ਖਾਤਰ ਭੈਣਾ ਜਿਸ ਅੱਡੇ ਤੇ ਬਹਿ ਗਈ ਇਹ ਸੱਦੇ ਤੇ ਬਹਿ ਗਈ ਕਿ ਤਾਂ ਕਿ ਮੇਰਾ ਰੋਜ਼ਗਾਰ ਹੋਏ ਮੇਰਾ ਕੰਮ ਚੱਲੇ ਬਾਹਰ ਬਣਨਾ ਆਣਾ ਚਾਹੀਦਾ ਸੀ ਹਾਂ ਜੀ ਦੇਖੋ ਇਹ ਮਾਲਕ ਕਰਾਂ ਦਾ ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਟੀ ਪਾ ਕੇ ਦਵਾ ਤੇ ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਜ਼ਗਾਰ ਪਾ ਕੇ ਦਵਾ ਇਹ ਮਾਲਕ ਦੀ ਹੀ ਕਿਰਪਾ ਸਾਰੀ ਚੰਗੇ ਕਰਮ ਕੀਤੇ ਹੋਣੇ ਭੈਣ ਨੇ ਆ ਚੰਗੇ ਕਰਮ ਭੈਣ ਦੇ ਅੱਗੇ ਆ ਗਏ ਬਸ ਹੋਰ ਕੋਈ ਗੱਲਾਂ ਨਹੀਂ ਹੈਗੇ ਜੀ ਕਰਮ ਚੰਗੇ ਕਰੋ ਨੀਅਤ ਸਾਫ਼ ਰੱਖੋ ਤੇ ਉਹਦਾ ਰੱਬ ਹੈ ਫਲ ਹਮੇਸ਼ਾ ਜ਼ਰੂਰ ਦਿੰਦਾ ਇਹ ਹਜੇ 3-4 ਦਿਨ ਨਹੀਂ ਹੋਏ ਜੀ ਖੋਲ ਕੇ ਦਿੱਤੇ ਭੈਣ ਨੂੰ ਬੜੀ ਚਾਹ ਸੀ ਕਿ ਮੈਂ ਆਪਣਾ ਕੰਮ ਕਰਾਂ ਆਪਣਾ ਵਪਾਰ ਸਟਾਰਟ ਕਰਾਂ ਭੈਣ ਦਾ ਅਜ ਬਿਜ਼ਨਸ ਸਟਾਰਟ ਹੋ ਗਿਆ ਵਧੀਆ ਕੰਮ ਚੱਲਦਾ ਹੈ ਭੈਣ ਦੀ ਵਧੀਆ ਸੇਲ ਹੁੰਦੀ ਹੈ ਲੋਕ ਸਾਥ ਦਿੰਦੇ ਆ ਕੇ ਲੋਕ ਸਾਥ ਦੇਣ ਬਟਾਲੇ ਦੇ ਲੋਕ ਸਾਥ ਦੇਣ ਪੰਜਾਬ ਦੇ ਲੋਕ ਸਾਥ ਦੇਣ ਪਰ ਪੰਜਾਬ ਚੋ ਜਿੰਨੇ ਵੀ ਚੰਗੇ ਚੰਗੇ ਲੋਕ ਹੈਗੇ ਆ ਜ਼ਰੂਰਤਮੰਦ ਲੋਕਾਂ ਨੂੰ ਰੋਜ਼ਗਾਰ ਖੋਲ ਕੇ ਦੇਣ ਤਾਂ ਕਿ ਆਪਣੇ ਉਹ ਕਿਰਤ ਕਰ ਸਕਣ। ਸਾਡੀ ਸਮਾਰਟ ਵੀ ਜੁੜਨਾ ਹੁੰਦਾ ਹੈ। ਹਾਂ ਜੀ ਹਾਂ ਜੀ ਸਾਡੀ ਟੀਮ ਤੇ ਫੇਰਾ ਮਾਰਦੀ ਰਹਿੰਦੀ ਹੈ ਭੈਣ ਦਾ ਹਾਲ ਚਾਲ ਪੁੱਛਦੀ ਰਹਿੰਦੀ ਹੈ। ਭੈਣ ਨੂੰ ਫੋਨ ਮਾਰ ਦਿੰਦੀ ਵੀਰ ਜੀ ਆ ਜਾਏ ਨਹੀਂ ਤੁਸੀਂ ਤੇ ਸਾਡੀ ਟੀਮ ਦੇ ਬੰਦੇ ਆਂਦੇ ਰਹਿੰਦੇ ਆ ਭੈਣ ਨੂੰ ਹਾਲ ਚਾਲ ਪੁੱਛਦੇ ਰਹਿੰਦੇ ਆ। ਭੈਣ ਨੂੰ ਸਾਰਾ ਸਮਝਾਤਾ ਕਿਦਾਂ ਕਿਰਤ ਕਰਨੀਆਂ, ਕਿਦਾਂ ਕਿਥੋਂ ਸਮਾਨ ਲੈ ਕੇ ਆਣਾ, ਕਿੰਨੇ ਦਾ ਸਮਾਨ ਵੇਚਣਾ ਸਾਰਾ ਕੁਝ ਭੈਣ ਨੂੰ ਸਮਝਾਇਆ। ਹੋਰ ਵੱਡੀ ਬਧਾ ਕੀ ਗੱਲ ਹੈ ਜਿੰਨੇ ਵੀ ਰਿਕਸ਼ੇ ਲੈਣਾ ਇੱਥੇ ਇਹ ਧਿਆਨ ਦਾ ਸਾ ਤੇ ਮਿਹਨਤੀ ਬੰਦੇ ਬੰਦੇ ਮਿਹਨਤ ਵਾਲੇ ਨੂੰ ਵੇਖ ਕੇ ਖੁਸ਼ ਹੁੰਦੇ ਆ ਹੁਣ ਭੈਣ ਦਾ ਸਾਥ ਦਿੰਦੇ ਇੱਥੇ ਕਦੀ ਬੋਰਡ ਰੱਖਤਾ ਕਦੀ ਸਮਾਨ ਲਵਾਤਾ ਹਨਾ ਇਹ ਮਿਹਨਤ ਵਾਲਾ ਬੰਦਾ ਹੀ ਮਿਹਨਤ ਵਾਲੇ ਦਾ ਸਾਥ ਦੇ ਸਕਦਾ ਕੋਈ ਬੰਦੇ ਦਾ ਸਾਥ ਦੇਣਗੇ